ਉਹ ਤੇਰੀ ਮੋਦੀ ਚਾਚਾ ਤਾਂ ਹਿੱਲ ਗਿਆ ਓਏ। ਕਿਉਂ ਹਿੱਲਣ ਨੂੰ, ਮੈਂ ਬਿਨਾਂ ਕੱਪੜਿਆਂ ਤੋਂ ਫਿਰਦਾ।
ਇੰਨੀ ਗਰਮੀ ਚ ਚਾਚਾ ਜੀ ਕੋਟ ਪਾਈ ਫਿਰਦਾ ਹੈ, ਹਿੱਲ ਤਾਂ ਗਿਆ ਤੂੰ, ਨਾਲੇ ਸਾਡੀ ਟੂਟੀ ਤੋਂ ਤੂੰ ਪਾਣੀ ਭਰੀ ਜਾਣਾ, ਸਾਡੇ ਪਾਣੀ ਮੁੱਕ ਗਿਆ।
ਓ ਪੁੱਤ, ਮੈਂ ਤਾਂ ਗਰਮ ਪਾਣੀ ਲੈਣ ਆਇਆ ਹੈ, ਤੁਹਾਡੀ ਟੈਂਕੀ ਦਾ ਪਾਣੀ ਬੜਾ ਗਰਮ ਹੈ, ਹੀਟਰ ਹੀ ਲਾਇਆ ਵੇ ਉਹਦੇ 'ਚ। ਉਹ ਹੀਟਰ ਕਾਹਨੂੰ ਲਾਇਆ ਯਾਰ, ਗਰਮੀ ਕਰਕੇ ਪਾਣੀ ਗਰਮ ਹੋ ਗਿਆ। ਪਰ ਤੂੰ ਹਿੱਲ ਗਿਆ ਲੱਗਦਾ, ਜਿਹੜਾ ਏਡੀ ਗਰਮੀ 'ਚ ਪਾਣੀ ਗਰਮ ਭਾਲਦਾ ਨਹਾਉਣ ਵਾਸਤੇ। ਓਏ ਪੁੱਤ, ਮੈਂ ਤਾਂ ਗੂੰਦ ਕਤੀਰਾ, ਆਲੂ ਬੁਖਾਰੇ, ਦੇਸੀ ਸ਼ੱਕਰ, ਇਮਲੀ ਤੇ ਧਾਗੇ ਵਾਲੀ ਮਿਸਰੀ ਭਿਉਂ ਭਿਉਂ ਕੇ ਕੋਰੇ ਕੁਝ ਚ ਖਾਨਾ। ਮੈਨੂੰ ਨੀ ਗਰਮੀ ਲੱਗਦੀ, ਮੈਨੂੰ ਤਾਂ ਠੰਡ ਲੱਗੀ ਜਾਂਦੀ ਐ।
ਮੈਨੂੰ ਨੀ ਪਤਾ, ਮੈਨੂੰ ਨੀ ਪਤਾ, ਮੈਨੂੰ ਤਾਂ ਆਪ ਤੁਸੀਂ ਆਹੀ ਸਮਾਨ ਲਿਆ ਕੇ ਦਿਓ, ਮੈਂ ਨੀ ਗਰਮੀ ਚ ਰਹਿ ਸਕਦੀ।
ਹਾਏ ਓਏ, ਉਹ ਚਾਚਾ ਤੇਰੇ ਗੱਪ ਤੇ ਆਹ ਨਾਟਕ ਨੇ ਮੇਰਾ ਖਰਚਾ ਕਰਾਉਣਾ।